ਚਾਰ ਪੌੜੀਆਂ ਤਾਂ ਸ਼ਰਵਣ ਦੇ ਉੱਪਰ ਨੇ। ਸ਼ਰਵਣ ਦੀ ਬੜੀ ਵੱਡੀ ਪਰੰਪਰਾ ਸੀ ਕਿ ਸੁਣਨਾ ਬਹੁਤ ਜ਼ਰੂਰੀ ਹੈ। ਔਰ ਸੁਣਨ ਦੇ ਲਈ ਦਵਿੰਦਰ ਜੀ ਸਭ ਤੋਂ ਜਿਹੜੀ ਪਹਿਲੀ ਸ਼ਰਤ ਹੈ ਉਹ ਸਾਇਲੈਂਸ ਹੈ। ਸਾਇਲੈਂਸ ਮਨ ਦੀ, ਮਨ ਸਾਇਲੈਂਟ ਨਹੀਂ ਹੁੰਦਾ। ਬੁੱਧ ਨੂੰ ਜਿਹੜੀ ਇਨਲਾਈਟਨਮੈਂਟ ਹੋਈ ਹੋਈ ਉਹਦਾ ਮਨ ਚੁੱਪ ਕਰ ਗਿਆ। ਉਹਨੂੰ ਕਹਿੰਦੇ ਜੀ ਦੱਸੋ ਕੁਝ, ਕਹਿੰਦਾ ਦੱਸੀਏ ਕੀ, ਦੱਸਣ ਨੂੰ ਹੈ ਹੀ ਕੁਝ ਨਹੀਂ। ਕਹਿੰਦੇ ਰੱਬ ਹੈ ਕਿ ਨਹੀਂ ਹੈ, ਚੁੱਪੀ ਸਿਧਾਂਤ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਖਾਲੀ ਹੈ ਸਭ, ਐਮਪਟੀਨੈਸ ਹੈ, ਸਟਿਲਨੈਸ ਹੈ। ਮਨ ਜਦੋਂ ਟਿਕ ਗਿਆ ਇੱਕ ਜਗ੍ਹਾ 'ਤੇ ਬਸ, ਕਹਿੰਦਾ ਇਹ ਤੋਂ ਅੱਗੇ ਤਾਂ ਕੁਛ ਹੈ ਹੀ ਨਹੀਂ। ਸੋ ਉਹ ਸ਼ਰਵਣ ਦੀ ਹੈ ਵੀ ਸੁਣੀਏ ਸਿੱਧ ਪੀਰ ਸੁਰਨਾਥ, ਚਾਰ ਪੌੜੀਆਂ ਨੇ ਪੂਰੀਆਂ ਵੀ ਸੁਣਨ ਦੀ ਮਹਿਮਾ ਕੀ ਹੈ। ਫਿਰ ਸੁਣਨ ਦੇ ਨਾਲ ਹੀ ਮੰਨਣ ਦੀ ਹੈ ਕਿ ਮੰਨੇ ਕੀ ਗਤ ਕਹੀ ਨਾ, ਜਿਹਨੇ ਮੰਨ ਲਿਆ ਉਹ ਉਹ ਕਮਾਲ ਹੀ ਹੈ ਉਹਦੀ, ਮਤਲਬ ਕਿ ਮੰਨੇ ਪਾਵੇ ਮੋਖ ਦੁਆਰ, ਮਤਲਬ ਉਹਦਾ ਜਿਹਨੇ ਮੰਨ ਲਿਆ ਸਾਰਾ ਕੁਛ ਹੀ ਮੰਨ ਲਿਆ। ਉਹ ਤੋਂ ਇੱਕ ਅੱਗੇ ਤੇ ਪੰਜ ਪੌੜੀਆਂ ਨੇ ਭਾਵਨ ਦੀਆਂ, ਜੋ ਤਿਸ ਭਾਵੈ ਸਾਈਂ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੁਣ ਇੰਟਰਸਟਿੰਗ ਗੱਲ ਇਹ ਹੈ ਵੀ ਜਿਹੜਾ ਨਿਰੰਕਾਰ ਹੈ, ਜਿਹਦਾ ਕੋਈ ਆਕਾਰ ਹੀ ਨਹੀਂ, ਉਹ ਸਲਾਮਤ ਹੈ ਜਾਂ ਨਹੀਂ ਹੈ, ਇਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਇਸੇ ਤਰੀਕੇ ਨਾਲ ਲਾਸਟ ਦੇ ਵਿੱਚ ਆ ਕੇ ਉਹ ਆਪਾਂ ਕਦੇ ਵਿਸਥਾਰ 'ਚ ਡਿਟੇਲ 'ਚ ਕਰਾਂਗੇ, ਪੰਜ ਖੰਡ ਨੇ ਚੇਤਨਾ ਦੇ। ਪਹਿਲਾ ਧਰਮ ਦਾ ਖੰਡ ਉਹਨਾਂ ਨੇ ਕਿਹਾ, ਅਤੇ ਦੂਜਾ ਉਹਨਾਂ ਨੇ ਗਿਆਨ ਦਾ ਖੰਡ ਕਿਹਾ,
ਧਰਮ ਖੰਡ ਕਾ ਇਹੋ ਧਰਮ,
ਦੂਜਾ ਗਿਆਨ ਖੰਡ ਦਾ ਹੈ, ਤੀਜਾ ਆਪਾਂ ਆਮ ਤੌਰ 'ਤੇ ਗਿਆਨ ਖੰਡ ਵਾਲੇ ਹਾਂ ਸਾਰੇ ਬੁੱਧੀਜੀਵੀ ਹਾਂ ਜਿਹੜੇ ਲਗਭਗ ਇਹ ਤੋਂ ਗਾਹਾਂ ਨਹੀਂ ਹੈ, ਉਹ 'ਚ ਕਿੰਨਾ ਹੀ ਸਾਰੀ ਵਰਾਇਟੀ ਦਿੱਤੀ ਹੋਈ ਹੈ ਵੀ ਗਿਆਨ ਖੰਡ 'ਚ ਕੀ ਕੁਛ ਹੈ। ਫਿਰ ਸ਼ਰਮ ਖੰਡ ਹੈ, ਜਿਹੜੀ ਐਫਰਟ ਹੈ, ਕੋਸ਼ਿਸ਼ ਹੈ, ਜਿਹੜਾ ਉਹ ਯੋਗੀਆਂ ਕੋਲ ਗਏ ਜਿਹੜੇ ਧਿਆਨ ਲਾਉਂਦੇ ਸੀ ਟਿਕਾ ਕੇ, ਉਹ ਉਹ ਸ਼ਰਮ ਕਰ ਰਹੇ ਸੀ, ਕੋਸ਼ਿਸ਼ ਕਰ ਰਹੇ ਸੀ। ਉਹ ਤੋਂ ਅੱਗੇ ਜਿਹੜੇ ਦੋ ਖੰਡ ਨੇ ਉਹ ਇਕੱਠੇ ਹੀ ਨੇ, ਕਰਮ ਖੰਡ ਅਤੇ ਸੱਚਖੰਡ, ਉਹ ਲਹਿਦਾ ਲਹਿਦਾ ਨਹੀਂ ਕੀਤੇ ਹੋਏ। ਕਰਮ ਦਾ ਦੋ ਸਿੱਖੀ ਦੇ ਵਿੱਚ ਵੀ ਵੈਸੇ ਵੀ ਕਰਮ ਦੇ ਦੋ ਮੀਨਿੰਗ ਨੇ। ਇੱਕ ਤਾਂ ਇਹ ਵੀ ਕਰਮ ਦਾ ਮਤਲਬ ਕਿਰਪਾ ਹੈ ਕਿ ਉਹਦਾ ਕਰਮ ਹੋ ਗਿਆ। ਇੱਕ ਕਰਮ ਇਹ ਜਿਹੜੇ ਅਸੀਂ ਐਕਸ਼ਨ ਕਰਦੇ ਹਾਂ,
ਕੰਮ ਕਰਨਾ,
ਕਰਨਾ ਅਸੀਂ ਜਿਹੜਾ ਕਰਮ ਕਰ ਰਹੇ ਹਾਂ ਅਸੀਂ ਉਹ ਵੀ ਉਹ ਵੀ ਬੇਸਿਕਲੀ ਕਰਮ ਹੀ, ਉਹਦਾ ਕਰਮ ਸਾਡੇ ਰਾਹੀਂ ਹੋ ਰਿਹਾ ਹੁੰਦਾ ਅਸਲ ਦੇ ਵਿੱਚ ਤਾਂ। ਉਹ ਤੋਂ ਅੱਗੇ ਸੱਚਖੰਡ ਹੈ, ਉਹ ਕਹਿੰਦੇ ਉਹ ਤੋਂ ਅੱਗੇ ਤਾਂ ਹੈ ਹੀ ਨਹੀਂ। ਮਤਲਬ ਸੱਚਖੰਡ ਤਾਂ ਮਤਲਬ ਉਹ ਕਹਿੰਦੇ ਕਹਿੰਦੇ ਉੱਥੇ ਤਾਂ ਕੁਛ ਵੀ ਨਹੀਂ ਨਾ, ਜਦ ਸਾਰਾ ਕੁਛ, ਹਾਂ, ਸਾਰੇ ਸੰਕਲਪ ਖਤਮ ਹੋ ਜਾਂਦੇ ਨੇ।
ਸੱਚਖੰਡ ਵਸੈ ਨਿਰੰਕਾਰ।
ਉਹ ਬਿਲਕੁਲ ਉਹ ਬੁੱਧ ਵਾਲੀ ਉਹ ਸ਼ੂਨਿਆ ਵਾਲੀ ਉਹ ਲਗਭਗ ਗੱਲ ਹੈਗੀ ਹੈ। ਪਰ ਨਾਲ ਜਿਹੜੀ ਥੋੜ੍ਹੀ ਐਡੀਸ਼ਨਲ ਉਹਨੇ ਕਰੀ ਕਿ ਜਿਹੜੀ ਯੁਗਤ ਦੱਸੀ ਉਹ ਨਾਮ ਦੀ ਯੁਗਤ ਹੈ, ਕਿ ਜਦੋਂ ਤੁਹਾਡੇ ਅੰਦਰ ਜਿਹੜੀ ਸਾਊਂਡ ਜਿਹੜੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਚਾਹੇ ਓਮ ਦੀ ਕਹਿ ਲਓ, ਓਮਕਾਰ ਦੀ ਕੋਈ ਕਹਿ ਲਓ, ਕੋਈ ਮੰਤਰ ਦੀ ਕਹਿ ਲਓ, ਜਦੋਂ ਤੁਸੀਂ ਉਹਦੇ ਨਾਲ ਜੁੜ ਗਏ ਨਾ ਤਾਂ ਤੁਹਾਡਾ ਮਨ ਟਿਕਣਾ ਸ਼ੁਰੂ ਹੋ ਜਾਂਦਾ। ਜਿਹੜੇ ਆਹ ਨਾਮ ਨੂਮ ਦਿੰਦੇ ਨਾ ਰਾਧਾ ਸੁਆਮੀ ਜਾਂ ਹੋਰ ਕਿੰਨੇ ਸਾਰੇ ਡੇਰੇ ਹੈਗੇ ਨੇ ਜਿਹੜੇ ਨਾਮ ਦਿੰਦੇ, ਉਹਦਾ ਮਤਲਬ ਇਹੀ ਹੈ ਕਿ ਤੁਸੀਂ ਕੁਛ ਸਮੇਂ ਲਈ ਬਾਕੀ ਦੁਨੀਆ ਦੇ ਨਾਲੋਂ ਜਿਹੜੀ ਬਾਹਰਲੀ ਉਹਨੂੰ ਟੁੱਟ ਕੇ ਤੁਸੀਂ ਅੰਦਰਲੀ ਦੁਨੀਆ ਨਾਲ ਥੋੜ੍ਹੀ ਦੇਰ ਲਈ ਜੁੜਦੇ ਹੋ। ਜਿਉਂ ਹੀ ਤੁਸੀਂ ਜੁੜਦੇ ਹੋ, ਚਾਹੇ ਤੁਸੀਂ ਕਾਮਰੇਟੀ 'ਚ ਜੁੜ ਜਾਓ, ਉਹਦਾ ਕੋਈ ਮਤਲਬ ਨਹੀਂ ਹੈ। ਉਹ ਸਾਰੇ ਜਾਪਾਨੀ ਨੇ ਜਿਹੜੇ ਜ਼ੈਨ ਬੁੱਧਿਜ਼ਮ ਹੈ, ਉਹ ਕੋਈ ਮੰਤਰ ਸ਼ੰਤਰ ਨਹੀਂ ਦਿੰਦੇ। ਉਹ ਕਹਿੰਦੇ ਫਲਾਵਰ ਅਰੇਂਜਮੈਂਟ ਕਰਦੇ ਹੋਏ ਵੀ, ਉਹਨਾਂ ਦੇ ਆਰਟ ਨੇ ਇਹ, ਤੀਰ ਅੰਦਾਜ਼ੀ ਕਰਦੇ ਹੋਏ, ਡਰਾਈਵਿੰਗ ਕਰਦੇ ਹੋਏ ਵੀ ਤੁਸੀਂ ਤੁਸੀਂ ਬਾਹਰ ਨਾਲੋਂ ਅੰਦਰ ਜੁੜ ਜਾਂਦੇ ਹੋ ਆਪਣੇ ਆਪ ਦੇ ਨਾਲ। ਅਤੇ ਜਿਹੜੀ ਅੰਦਰ ਦੀ ਬਿਰਤੀ ਹੈ ਉਹੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੋਰ ਤਾਂ ਉਹਨੇ ਕੁਛ ਕਿਹਾ ਹੀ ਨਹੀਂ।
ਉਹ ਤਾਂ ਕਹਿੰਦੇ ਭਾਈ ਆਪਣੇ ਆਪ ਨੂੰ ਪਛਾਣੋ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਜਾਂ ਜਿਹੜਾ ਮਨ ਜੀਤੇ ਜਗ ਜੀਤ, ਮਤਲਬ ਮਨ 'ਤੇ ਹੀ ਹੈ ਸਾਰੀ ਗੱਲ।
ਆਪਣਾ ਮੂਲ ਪਛਾਣ।
ਉਹ ਮਨ ਹੈ ਜਿਹੜਾ ਸਾਡਾ, ਕਿਉਂਕਿ ਇਸ ਅਵਸਥਾ 'ਚ ਮਨੁੱਖਤਾ ਜਿਹੜੀ ਅਵਸਥਾ ਦੇ ਵਿੱਚ ਹੈ, ਮਨ ਬਹੁਤ ਪਾਵਰਫੁੱਲ ਹੈ ਔਰ ਮਨ ਬਹੁਤ ਹੀ ਸਿਆਪੇ ਖੜ੍ਹੇ ਕਰਦਾ ਸਭ ਤੋਂ ਵੱਡੇ। ਉਹਦਾ ਕਾਰਨ ਜਿਹੜਾ ਸਿੱਖੀ 'ਚ ਵੀ ਆਉਂਦਾ, ਬਾਕੀ ਧਰਮਾਂ 'ਚ ਵੀ ਆਉਂਦਾ, ਮਨ ਦੀ ਇੱਕ ਬਿਰਤੀ ਹੈ, ਕਿਉਂਕਿ ਪੂਰਾ ਕੌਂਸ਼ੀਅਸ ਨਹੀਂ ਹੈ। ਘੱਟ ਕੌਂਸ਼ੀਅਸ ਹੋਣ ਕਰਕੇ ਕੀ ਕਰਦਾ ਹੈ, ਇਹ ਬਾਕੀ ਚੀਜ਼ਾਂ ਨਾਲ ਜੁੜ ਕੇ ਆਪਣਾ ਆਪ ਲੱਭਦਾ ਉਹਨਾਂ ਦੇ ਵਿੱਚ। ਜਦੋਂ ਇਹ ਕਿਸੇ ਚੀਜ਼ ਨਾਲ ਜੁੜ ਜਾਂਦਾ, ਉਹ 'ਚ ਇਹਦੀ ਈਗੋ ਆ ਜਾਂਦੀ ਹੈ। ਮੈਂ ਹੁਣ ਬੈਠਾ ਇੱਥੇ, ਮੈਂ ਕਹਿੰਦਾ ਮੇਰਾ ਘਰ ਹੈ, ਇਹ ਇਹਦੀ ਕੀ ਮਜਾਲ ਹੈ ਸਾਡੇ ਘਰ ਵੱਲ ਝਾਕ ਜਾਵੇ, ਦੇਖੋ ਨਾ। ਜਾਂ ਮੈਂ ਫਲਾਣਾ ਸਿੰਘ ਹਾਂ, ਮਤਲਬ ਤੁਸੀਂ ਬਾਹਰ ਕੋਈ ਬੰਦਾ ਤੁਰਿਆ ਜਾਂਦਾ ਹੋਵੇ, ਮੰਨ ਲਓ ਰੌਲਾ ਪਾਉਂਦਾ, ਗਾਲਾਂ ਕੱਢਦਾ ਕਿਸੇ ਨੂੰ, ਮਤਲਬ ਸੰਸਕ੍ਰਿਤ 'ਚ ਕੱਢ ਰਿਹਾ ਹੋਵੇ, ਜਰਮਨੀ 'ਚ ਕੱਢ ਰਿਹਾ ਹੋਵੇ, ਆਪਾਂ ਨੂੰ ਕੋਈ ਫਰਕ ਨਹੀਂ ਪੈਣਾ। ਫਿਰ ਉਹ ਪੰਜਾਬੀ 'ਚ ਕੱਢਣ ਲੱਗ ਜੇ, ਸਾਡੇ ਸਮਝ ਹੋ ਜਾਣਗੀਆਂ। ਫਿਰ ਉਹ ਸਾਰੇ ਮਤਲਬ ਹਿੰਦੁਸਤਾਨ ਜਾਂ ਸਾਰੀ ਦੁਨੀਆ ਨੂੰ ਕੱਢ ਰਿਹਾ ਹੋਵੇ, ਕੋਈ ਗੱਲ ਨਹੀਂ। ਫਿਰ ਉਹ ਥਰੀ ਫੇਜ਼ ਵਾਲੇ ਜਿੱਥੇ ਬੈਠੇ ਆ ਇਹਨਾਂ ਨੂੰ ਕੱਢਣ ਲੱਗ ਜਾਵੇ, ਫਿਰ ਉਹ ਆਪਣਾ ਨਾਂ ਲੈ ਕੇ ਕੱਢਣ ਲੱਗ ਜਾਵੇ, ਫਿਰ ਫਿਰ ਜਾਗੂਗਾ ਨਾ ਅੰਦਰੋਂ,
ਫਿਰ ਕੋਬਰਾ ਉੱਠੂਗਾ। ਹਾਂ
ਹਾਂ, ਕੋਬਰਾ ਫਿਰ ਮਤਲਬ ਫਣ ਖੜ੍ਹਾ ਕਰੂਗਾ। ਕਿਉਂ ਕਰੂਗਾ?
ਹਾਂ।
ਕਿਉਂਕਿ ਅਸੀਂ ਆਪਣੇ ਆਪ ਸਮਝਦੇ ਹਾਂ ਉਹਨੂੰ। ਮਨ ਹੈ ਜਿਹੜਾ, ਜਿਹੜੀ ਚੀਜ਼ ਨਾਲ ਜੁੜਦਾ ਉਹਨੂੰ ਆਪਣਾ ਆਪ ਸਮਝਣ ਲੱਗ ਜਾਂਦਾ। ਆਪਣੀ ਵਾਈਫ, ਬੱਚੇ, ਸਰੀਰ, ਦੌਲਤ, ਸ਼ੋਹਰਤ, ਸਟੋਰੀ ਕਿ ਮੈਂ ਬੜੀ ਪ੍ਰੋਫੈਸਰ ਹਾਂ, ਬੜੀ ਘੈਂਟ ਚੀਜ਼ ਹਾਂ ਮੈਂ, ਨੌਲੇਜ, ਹਰ ਚੀਜ਼ 'ਤੇ ਅਸੀਂ ਮਤਲਬ ਉਹਦੇ ਨਾਲ ਆਇਡੈਂਟੀਫਾਈ ਕਰ ਲੈਂਦੇ ਹਾਂ ਔਰ ਉੱਥੇ ਅਸੀਂ ਫਿਕਸ ਹੋ ਜਾਂਦੇ ਹਾਂ। ਗੁਰੂ ਨਾਨਕ ਦੇਵ ਜੀ ਦੀ ਫਿਲੋਸਫੀ ਬੜੀ ਸਿੰਪਲ ਹੈ। ਉਹ ਕਹਿੰਦੇ ਤੁਸੀਂ ਇੰਨੇ ਕੁ ਨਹੀਂ ਹੋ, ਇਹ ਵੀ ਹੋ। ਜਿਹੜੇ ਯੋਗੀ ਜਾਂ ਹੋਰ ਉਹ ਕਹਿੰਦੇ ਸੀ ਤੁਸੀਂ ਇਹ ਨਹੀਂ ਹੋ ਤੇ ਹੋ, ਉਹ ਕਹਿੰਦੇ ਨਾ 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 ਇਹ ਗੱਲ ਨਹੀਂ, ਇਹ ਵੀ ਹੈਗੇ ਤੁਸੀਂ, ਪਰ ਇਹ ਤੋਂ ਜ਼ਿਆਦਾ ਚੇਤਨਾ ਜਿਹੜੀ ਉਹ ਇਹ ਤੋਂ ਵੱਡੀ ਹੈ ਅਸਲ ਦੇ ਵਿੱਚ।
ਇੱਕ ਜਿਹੜਾ ਸਭ ਤੋਂ ਵੱਡਾ ਸਵਾਲ ਜਿਹੜਾ ਇਸ ਦੌਰ ਦਾ ਹੁੰਦਾ, ਤੁਸੀਂ ਜਿਹੜੇ ਲੈਫਟ ਮੂਵਮੈਂਟ ਦੇ ਵਿੱਚ ਰਹੇ, ਤਰਕਸ਼ੀਲ ਜਿਹੜੀ ਮੂਵਮੈਂਟ ਆਉਂਦੀ ਹੈ, ਉਹਨੂੰ ਮੈਂ ਇੱਕ ਨਜ਼ਰੀਏ ਨਾਲ ਇਹੀ ਕਹੂੰਗਾ ਵੀ ਪੰਜਾਬ ਦੇ ਵਿੱਚ ਓਨੀ ਕਾਮਯਾਬ ਨਹੀਂ ਹੋਣੀ ਚਾਹੀਦੀ ਹੋਣੀ ਚਾਹੀਦੀ ਸੀ ਜਿੰਨੀ ਹੋਈ ਨਹੀਂ।
ਹੂੰ ਹੂੰ ਹੂੰ
ਜਿੰਨਾ ਮਤਲਬ ਤਰਕ ਦਾ ਜਿਹੜਾ ਕਨਸੈਪਟ ਹੈ, ਜਿੱਥੇ ਸਭ ਤੋਂ ਵੱਧ ਇੱਥੇ ਪ੍ਰਚਾਰ ਸਿੱਖੀ ਦਾ ਹੋਇਆ, ਅਤੇ ਸਿੱਖੀ ਦੇ ਵਿੱਚ ਤਾਂ ਤਰਕ ਹੀ ਤਰਕ ਹੈ, ਦਲੀਲ ਹੀ ਦਲੀਲ ਹੈ, ਵਿਚਾਰ ਹੀ ਵਿਚਾਰ ਹੈ।
ਹੂੰ ਹੂੰ ਬਿਲਕੁਲ। ਹੂੰ
ਉਹ ਉਹਨਾਂ ਦੀ ਐਕਟੀਵਿਟੀਜ਼ ਜਿਹੜੀਆਂ ਸੀ, ਉਹਨਾਂ ਤੋਂ ਐਂ ਲੱਗਿਆ ਜਿਵੇਂ ਕਨਫਰੰਟ ਕਰਦੇ ਹੁੰਦੇ ਆ।
ਹੂੰ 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 ਹੂੰ
ਉਹਨਾਂ ਨੇ ਰਾਹ ਗਲਤ ਫੜ ਲਿਆ ਜਾਂ ਉਹ ਜਿਹੜੀ ਇੱਕ ਰੈਸ਼ਨਲ ਜਿਹੜੀ ਇੱਕ ਲਾਈਨ ਗਲਤ ਸੀ, ਜਾਂ ਉਹਨਾਂ ਦਾ ਤਰੀਕਾ ਗਲਤ ਸੀ ਜਾਂ ਰਾਹ ਗਲਤ ਸੀ।
ਦੇਖੋ, ਗਲਤ ਤਾਂ ਗਲਤ ਠੀਕ ਤਾਂ ਆਪਾਂ ਨਹੀਂ ਜੱਜ ਕਰਦੇ, ਪਰ ਮੈਂ ਇੱਕ ਗੱਲ ਕਹਿੰਦਾ, ਜਿਹੜੀ ਤਰਕ ਹੈ, ਲੌਜਿਕ ਹੈ ਜਿਹੜੀ, ਅਸਲ ਦੇ ਵਿੱਚ ਇਹ ਮਨ ਦੀ ਇੱਕ ਕਪੈਸਿਟੀ ਹੈ, ਅਸੀਂ ਇਹਨੂੰ ਵਿਕਸਿਤ ਕਰ ਸਕਦੇ ਹਾਂ ਬਹੁਤ ਸਾਰੀ। ਮਤਲਬ ਲੌਜਿਕ ਤੁਸੀਂ ਜਿੰਨੀ ਮਰਜ਼ੀ ਵਿਕਸਿਤ ਕਰ ਲਓ, ਕੋਈ ਐਸੀ ਗੱਲ ਨਹੀਂ ਹੈ। ਪਰ ਜਿਹੜੀ ਜਿਹੜੀ ਚੇਤਨਾ ਦੀ ਗੱਲ ਧਰਮਾਂ 'ਚ ਕੀਤੀ ਜਾਂਦੀ ਹੈ ਜਾਂ ਸਪਿਰਚੁਅਲਿਟੀ 'ਚ ਕੀਤੀ ਜਾਂਦੀ ਹੈ, ਉਹ ਇਹ ਤੋਂ ਉੱਪਰ ਹੈ, ਜਿੱਥੇ ਡੁਅਲਟੀਜ਼ ਖਤਮ ਹੋ ਜਾਂਦੀਆਂ ਨੇ। ਤਰਕ ਡੁਅਲਟੀ 'ਤੇ ਖੜ੍ਹਾ ਹੈ ਕਿ ਰਾਈਟ ਹੈ ਰੋਂਗ ਹੈ, ਰਾਈਟ ਹੈ ਲੈਫਟ ਹੈ, ਉੱਚਾ ਹੈ ਨੀਵਾਂ ਹੈ।
ਜਿਹੜੀ ਜਿਹੜੀ ਸਪਿਰਚੁਅਲ ਲੌਜਿਕ ਜਾਂ ਅਧਿਆਤਮਿਕ ਲੌਜਿਕ ਅਸੀਂ ਕਹਿੰਦੇ ਹਾਂ ਜਾਂ ਇੰਟਿਊਟਿਵ ਲੌਜਿਕ ਕਹਿੰਦੇ ਹਾਂ, ਅਸੀਂ ਇਹ ਕਹਿੰਦੇ ਹਾਂ ਕਿ ਨਹੀਂ, ਮਨ ਹੈ ਜਿਹੜਾ ਮੇਰਾ, ਜਿੰਨੀ ਕੁ ਜਾਣਕਾਰੀ ਇਹ 'ਚ ਹੈਗੀ ਹੈ, ਜਿੰਨਾ ਕੁ ਗਿਆਨ ਇਹਦੇ ਵਿੱਚ ਹੈਗਾ, ਇਹ ਸੀਮਤ ਹੈ। ਇਹ ਤੋਂ ਉੱਪਰ ਵੀ ਇੱਕ ਸਟੇਜ ਹੈਗੀ ਹੈ ਜਿੱਥੇ ਜਾ ਕੇ ਡੁਐਲਿਟੀ ਖਤਮ ਹੋ ਜਾਂਦੀ, ਇੱਕੋ ਹੀ ਹੋ ਜਾਂਦਾ। ਉਹੀ ਓਮ ਕਿਹਾ ਗਿਆ ਅਸਲ 'ਚ, ਕੋਈ ਇੱਕ ਸਾਊਂਡ ਦੇ ਵਿੱਚ ਸਮਾ ਜਾਂਦਾ ਔਰ ਉਹ ਸਾਊਂਡ ਯੈਸ ਦੀ ਹੈ ਕਿ ਹਾਂ, ਉਹਦੇ 'ਚ ਸਮਰਪਣ ਹੈ, ਉਹਦੇ 'ਚ ਹਾਂ ਹੈ, ਉਹਦੇ 'ਚ ਇਹ ਮੰਨ ਲੈਣਾ ਹੈ। ਅੱਛਾ, ਮਨ ਮੰਨਣ ਨਹੀਂ ਦਿੰਦਾ। ਮਨ ਕਹਿੰਦਾ ਮੇਰੇ ਤੋਂ ਉੱਪਰ ਕੌਣ ਹੈ? ਜਿਹੜਾ ਗਿਆਨ ਮੈਨੂੰ ਪ੍ਰਾਪਤ ਹੋ ਗਿਆ, ਦੂਜਿਆਂ ਨੂੰ ਕੱਖ ਨਹੀਂ ਆਉਂਦਾ, ਮਤਲਬ ਕੀ ਚੀਜ਼ਾਂ ਨੇ। ਅਸਲ 'ਚ ਇੱਥੇ ਸੀ ਉਹ ਲੌਜਿਕ ਜਿਹੜੀ ਅੜੀ ਆ ਕੇ ਵੀ ਸਾਧ ਐਵੇਂ ਠੱਗੀਆਂ ਮਾਰ ਰਹੇ ਨੇ, ਐਵੇਂ ਇੱਥੇ ਕਹਿੰਦੇ ਨੇ ਜੀ ਭੂਤ ਆ ਗਿਆ, ਫਲਾਣਾ ਆ ਗਿਆ।
ਤੁਸੀਂ ਜਿਵੇਂ ਗਿਆਨ ਦੀ ਗੱਲ ਕੀਤੀ, ਫਿਰ ਗਿਆਨ ਤੇ ਅਗਿਆਨ ਕੀ ਫਰਕ ਹੈ, ਕੀ ਹੈ ਇਹ 'ਚ?
ਇਹ ਤਾਂ ਬਿਲਕੁਲ ਆਪਣਾ ਉੱਦਾਂ ਦਾ ਡਾਇਲਾਗ ਹੁੰਦਾ ਜਾਂਦਾ ਜਿਵੇਂ ਅਸ਼ਟਵਕਰ ਗੀਤਾ ਸੀ ਨਾ। ਦੇਖੋ, ਗਿਆਨ ਤੇ ਅਗਿਆਨ ਜਾਂ ਗਿਆਨ ਤੇ ਭਰਮ ਕਹਿ ਲਓ। ਜਿੰਨੀ ਦੇਰ ਅਸੀਂ ਕਿਸੇ ਚੀਜ਼ ਨੂੰ ਮਤਲਬ ਇਹ ਜਾਣਦੇ ਹਾਂ ਕਿ ਜੀ ਪਰਫੈਕਟ ਹੈ, ਅਸੀਂ ਮੰਨ ਲਈ ਉਹ ਗੱਲ, ਵਿਸ਼ਵਾਸ ਕਰ ਲਿਆ, ਉਹ ਗਿਆਨ ਹੀ ਹੁੰਦਾ, ਉਸ ਉਸ ਸਮੇਂ ਦਾ ਗਿਆਨ ਹੀ ਹੁੰਦਾ। ਪਰ ਜਦੋਂ ਉਹ ਸਾਡੇ ਸਾਹਮਣੇ ਹੋ ਗਿਆ ਕਿ ਨਹੀਂ, ਇਹ ਤੋਂ ਅੱਗੇ ਵੀ ਕੁਛ ਹੋਰ ਹੈਗਾ, ਉਹ ਗਿਆਨ ਹੋ ਜਾਂਦਾ ਅਸਲ ਦੇ ਵਿੱਚ। ਮਤਲਬ ਉਹ ਪਿਛਲਾ ਗਿਆਨ ਬਣ ਜਾਂਦਾ, ਅਗਲਾ ਜਿਹੜਾ ਗਿਆਨ ਹੋ ਜਾਂਦਾ। ਆਪਾਂ ਸਕੂਲ 'ਚ ਜਾਂਦੇ ਹਾਂ, ਊੜਾ ਆੜਾ ਹੋਰ ਅਸੀਂ ਸਿੱਖਦੇ ਹਾਂ, ਕਿਤਾਬਾਂ ਪੜ੍ਹਦੇ ਹਾਂ ਅਸੀਂ। ਜਦੋਂ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਆਹ ਚੀਜ਼ ਹੈ ਜਿਹੜੀ ਇਹ ਠੀਕ ਨਹੀਂ ਹੈ, ਮਤਲਬ ਵੇਦਾਂ 'ਚ ਜਾਂ ਉਪਨਿਸ਼ਦਾਂ ਜਾਂ ਮਾਈਥੋਲੋਜੀ ਬਹੁਤ ਸੋਹਣੀ ਇਹਦੀ ਐਗਜ਼ਾਮਪਲ ਦਿੱਤੀ ਹੋਈ ਹੈ। ਮਤਲਬ ਹਨੇਰੇ 'ਚ ਤੁਸੀਂ ਤੁਰੇ ਜਾ ਰਹੇ ਹੋ, ਰੱਸੀ ਪਈ ਹੈ, ਰੱਸੀ ਵੱਲ ਜਦ ਅਸੀਂ ਦੇਖਦੇ ਸਾਨੂੰ ਲੱਗਦਾ ਸੱਪ ਹੈ, ਔਰ ਬਿਲਕੁਲ ਦਿਖਣ ਲੱਗ ਜਾਂਦਾ ਉਹ। ਮਾਈਂਡ ਦੀ ਇੱਕ ਕਪੈਸਿਟੀ ਹੈ, ਉਹਨੂੰ ਮੂਵ ਕਰਨ ਲੱਗ ਜਾਂਦਾ ਉਹ। ਮਤਲਬ ਤੁਹਾਨੂੰ ਲੱਗੂਗਾ ਵੀ ਹਾਂ ਸੱਪ ਹੀ ਹੈ। ਸਡਨਲੀ ਤੁਸੀਂ ਲਾਈਟ ਬਾਲਦੇ ਹੋ ਤਾਂ ਤੁਹਾਨੂੰ ਲੱਗਦਾ ਤਾਂ ਰੱਸੀ ਹੈ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਰੱਸੀ ਹੈ, ਫਿਰ ਗਿਆਨ ਹੋ ਗਿਆ ਨਾ। ਜਿਹੜਾ ਪਹਿਲਾਂ ਸੀ ਉਹ ਗਿਆਨ ਸੀ, ਉਹ ਭਰਮ ਸੀਗਾ। ਇਵੇਂ ਹੀ ਜੀਵਨ ਹੈ। ਜਿਹੜੀਆਂ ਚੀਜ਼ਾਂ ਨਾਲ ਅਸੀਂ ਜੋੜ ਲੈਂਦੇ ਹਾਂ ਮਨ ਨੂੰ, ਜਿਨ੍ਹਾਂ ਨੂੰ ਸਮਝ ਲੈਂਦੇ ਮੇਰਾ ਆਪਣਾ ਆਪ ਇਹ ਹੈ, ਜਦੋਂ ਸਾਨੂੰ ਪਤਾ ਲੱਗ ਗਿਆ ਕਿ ਨਹੀਂ, ਮੇਰਾ ਆਪਣਾ ਆਪ ਇਹ ਨਹੀਂ ਹੈ, ਮੇਰਾ ਆਪਣਾ ਆਪ ਤਾਂ ਇਹ ਤੋਂ ਵੀ ਕਿਤੇ ਅੱਗੇ ਹੈ ਜਾਂ ਇਹ ਤੋਂ ਵੱਡਾ ਹੈ, ਬਸ ਉਹ ਗਿਆਨ ਹੋ ਗਿਆ। ਇੰਨੀ ਕੁ ਗੱਲ ਹੈ। ਜਦੋਂ ਸਰੀਰ ਨੂੰ ਆਪਣਾ ਆਪ ਸਮਝ ਲਿਆ ਬੰਦੇ ਨੇ, ਦੇਖੋ ਆਪਣਾ ਸਰੀਰ ਤਾਂ ਆਪਣੇ ਸਾਹਮਣੇ ਹੀ ਵੱਧਦਾ ਹੈ, ਸਾਰਾ ਕੁਛ ਹੁੰਦਾ ਹੈ। ਮਾਤਾ ਹੈ ਜਿਹੜੀ, ਉਹ ਬੱਚੇ ਨੂੰ ਪੈਦਾ ਕਰਦੀ ਹੈ ਨੌ ਮਹੀਨੇ, ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਦੀ ਸ਼ਕਲ ਕਿੱਦਾਂ ਦੀ ਹੋਊ, ਇਹ ਦੁੱਖ ਦਊਗਾ ਕਿ ਸੁੱਖ ਦਊਗਾ ਜਾਂ ਕੀ ਕਰੂਗਾ ਵੱਡਾ ਹੋ ਕੇ। ਪਰ ਗੱਲ ਇਹ ਕਿ ਉਹਨੂੰ ਵੈਸੇ ਜਦੋਂ ਇਹ ਗਿਆਨ ਹੋ ਜਾਂਦਾ ਕਿ ਹਾਂ ਇਹ ਸਰੀਰ ਪ੍ਰਕਿਰਿਆ ਹੈ, ਤਾਂ ਸਰੀਰ ਦੇ ਵਿੱਚੋਂ ਇਹ ਸਰੀਰ ਪੈਦਾ ਹੀ ਹੋਣਾ, ਫਿਰ ਉਹਦਾ ਉਹਦੇ ਨਾਲ ਬੰਦਿਸ਼ ਨਹੀਂ ਰਹਿੰਦੀ। ਜਦੋਂ ਅਸੀਂ ਸੋਚਾਂ ਨੂੰ ਕੇਂਦਰਿਤ ਕਰਕੇ ਕਿਸੇ ਚੀਜ਼ ਨਾਲ ਆਇਡੈਂਟੀਫਾਈ ਕਰ ਲੈਂਦੇ ਹਾਂ ਕਿ ਮੇਰੀ ਪਛਾਣ ਆਹ ਹੀ ਹੈ ਭਾਈ, ਮੇਰਾ ਰੋਲ ਆਹ ਹੀ ਹੈ, ਵੀ ਰੱਸੀ ਨਹੀਂ ਹੈ, ਸੱਪ ਹੀ ਹੈ, ਤਾਂ ਉਨੀ ਦੇਰ ਹਨੇਰਾ ਹੈਗਾ ਨਾ, ਉਨੀ ਦੇਰ ਭਰਮ ਵੀ ਹੈਗਾ। ਜਿਉਂ ਹੀ ਤੁਸੀਂ ਉਹਨੂੰ ਜਾਣ ਲਿਆ, ਫਿਰ ਦੁਬਾਰਾ ਉਹਨੂੰ ਜਾਣਨ ਦੀ ਗੱਲ ਨਹੀਂ ਹੈ, ਫਿਰ ਤਾਂ ਫਿਰ ਤਾਂ ਰੱਸੀ ਹੋ ਗਈ, ਉਹ ਭਰਮ ਨਿਕਲ ਗਿਆ, ਸੱਚ ਤੁਹਾਡੇ ਸਾਹਮਣੇ ਸਾਬਤ ਹੋ ਗਿਆ। ਸੱਚ ਜਦੋਂ ਜਾਣ ਲਿਆ ਤਾਂ ਅਗਿਆਨਤਾ ਖਤਮ ਹੋ ਜਾਂਦੀ ਹੈ, ਭਰਮ ਖਤਮ ਹੋ ਜਾਂਦਾ। ਪਰ ਸੱਚ ਦੀ ਜਿਹੜੀ ਜਰਨੀ ਹੈ ਇਹ ਰੈਗੂਲਰ ਹੈ।